ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ, Office of District and Session Judge Sangrur ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ, ਜਿਸ ਦੇ ਵਿੱਚ ਕਿ ਬਾਰਾਂ ਵੈਕੈਂਸੀਆਂ ਸਟੈਨੋਗ੍ਰਾਫਰ ਦੀਆਂ ਦੀ ਐਡਹੌਕ ਬੇਸ ਤੇ ਅਨਾਉਂਸਮੈਂਟ ਕੀਤੀ ਗਈ ਹੈ ਜੀ, ਜੋ ਕਿ ਅਪਲਾਈ ਕਰਨ ਦੀ, ਆਫਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਦਸ ਨਵੰਬਰ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਆਫਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਇਸ ਬਾਰੇ ਆਪਾਂ ਦੱਸਾਂਗੇ ਇਸ ਵਿੱਚ ਕੀ ਵੈਨਿਊ ਰਹਿਣ ਵਾਲਾ, ਵੈਨਿਊ ਅਤੇ ਇਸ ਦਾ ਡੇਟ ਦਾ ਐਗਜ਼ਾਮ ਦੇ ਬਾਰੇ ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਸਾਡਾ ਚੈਨਲ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਦੂਜਾ, ਸਾਡੇ WhatsApp channel ਨੂੰ ਜ਼ਰੂਰ ਫੋਲੋ ਕਰਿਓ, ਤਾਂ ਕਿ ਜਿਵੇਂ ਕੋਈ ਇਸੇ ਨੋਟੀਫਿਕੇਸ਼ਨ ਦੀ ਕੋਈ ਵੈਨਿਊ ਦਾ ਡੇਟ ਆਉਂਦੀ ਹੈ ਤਾਂ ਅਸੀਂ ਉਸ ਨੂੰ ਆਪਣੇ WhatsApp channel ਤੇ ਜ਼ਰੂਰ ਪਾਵਾਂਗੇ। ਇਸ ਕਰਕੇ ਸਾਡੇ WhatsApp channel ਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਜਾ ਕੇ ਫੋਲੋ ਜ਼ਰੂਰ ਕਰਿਓ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਜੀ, ਅਪਲਾਈ ਕਰਨ ਦੀ ਲਾਸਟ ਡੇਟ ਦਸ ਨਵੰਬਰ। ਟੋਟਲ ਬਾਰਾਂ ਵੈਕੈਂਸੀਆਂ ਸਟੈਨੋਗ੍ਰਾਫਰ ਦੀਆਂ। ਤੁਸੀਂ ਆਪਣੇ ਸਾਰੇ ਡਾਕੂਮੈਂਟ ਸੈਲਫ ਅਟੈਸਟਡ ਕਰਕੇ ਦੋ ਰੀਸੈਂਟ ਪਾਸਪੋਰਟ ਸਾਈਜ਼ ਫੋਟੋ ਦੇ ਪਿਛਲੇ ਪਾਸੇ ਸਾਈਨ ਕਰਕੇ ਭੇਜਣੇ ਆ, ਆਪਣੇ ਨਾਲ ਬਾਇਓਡਾਟਾ। ਤੇ ਇਸ ਦਾ ਐਪਲੀਕੇਸ਼ਨ ਫਾਰਮ ਤੁਹਾਨੂੰ ਸੰਗਰੂਰ ਦੀ ਡਿਸਟ੍ਰਿਕਟ ਕੋਰਟ ਦੀ ਅਫੀਸ਼ੀਅਲ ਵੈਬਸਾਈਟ ਤੇ ਤੁਹਾਨੂੰ ਇਸ ਦਾ ਫਾਰਮ, ਐਪਲੀਕੇਸ਼ਨ ਫਾਰਮ ਵੀ ਡਾਊਨਲੋਡ ਕਰਨ ਨੂੰ ਮਿਲ ਜੂਗਾ। ਟੋਟਲ ਬਾਰਾਂ ਵੈਕੈਂਸੀਆਂ ਵਿੱਚੋਂ ਜਨਰਲ ਦੀਆਂ ਚਾਰ ਹੈ ਜੀ, ਜਨਰਲ ਵੂਮਨ ਦੀ ਇੱਕ, ਜਨਰਲ ਈ ਡਬਲਯੂ ਐਸ ਦੀ ਇੱਕ, ਐਸ ਸੀ ਐਮ ਬੀ ਦੀ ਇੱਕ ਹੈ, S C M B woman ਦੀ ਇੱਕ, ਐਸ ਸੀ ਆਰ ਓ ਇੱਕ, S C R O woman ਦੀ ਇੱਕ, ਬੀ ਸੀ ਤੇ ਓ ਬੀ ਸੀ ਦੀ ਟੋਟਲ ਇੱਕ ਵੈਕੈਂਸੀ ਅਨਾਉਂਸਮੈਂਟ ਕੀਤੀ ਗਈ ਹੈ ਤੇ ਬੀ ਸੀ ਵੂਮਨ ਇੱਕ ਵੈਕੈਂਸੀ ਹੈ ਜੀ। ਇਸ ਦੇ ਵਿੱਚ ਤੁਹਾਨੂੰ ਉਨੱਤੀ ਹਜ਼ਾਰ ਦੋ ਸੌ ਰੁਪਿਆ ਪਰ ਮੰਥ ਦੇ ਹਿਸਾਬ ਨਾਲ ਕੰਸੋਲੀਡੇਟ ਪੇਮੈਂਟ ਤੁਹਾਨੂੰ ਮਿਲਣ ਵਾਲੀ ਹੈ। ਕੈਂਡੀਡੇਟ ਕੋਲੇ ਡਿਗਰੀ ਬੀ ਏ ਜਾਂ ਬੀ ਐਸ ਸੀ, ਇਸ ਦੇ ਇਕੁਅਲ ਦੀ ਕੋਈ ਵੀ ਡਿਗਰੀ ਹੋਣੀ ਚਾਹੀਦੀ ਹੈ ਗ੍ਰੈਜੂਏਟ ਲੈਵਲ ਦੀ, ਤੇ ਕੈਂਡੀਡੇਟ ਦੇ ਕੋਲੇ ਟਾਈਪਿੰਗ ਸਪੀਡ, ਡਿਕਟੇਸ਼ਨ ਇੰਗਲਿਸ਼ ਦੀ, ਸ਼ਾਰਟ ਹੈਂਡ ਦੀ ਅੱਸੀ ਵਰਡ ਪਰ ਮਿੰਟ ਹੋਣੀ ਚਾਹੀਦੀ ਹੈ। ਤੇ ਏਜ ਕੈਂਡੀਡੇਟ ਦੀ ਅਠਾਰਾਂ ਤੋਂ ਸੈਂਤੀ ਸਾਲ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਜਨਰਲ ਕੈਟਾਗਰੀ ਦੀ ਅਠਾਰਾਂ ਤੋਂ ਸੈਂਤੀ ਸਾਲ ਹੋਣੀ ਚਾਹੀਦੀ ਹੈ। ਬਾਕੀ ਐਸ ਸੀ, ਐਸ ਟੀ ਤੇ ਓ ਬੀ ਸੀ ਨੂੰ ਪੰਜ ਸਾਲ ਦੀ ਛੋਟ ਇਸ ਵਿੱਚ ਮਿਲਣ ਵਾਲੀ ਹੈ। ਇਸ ਦਾ ਵੈਨਿਊ ਜੋ ਸ਼ਡਿਊਲਡ ਟੈਸਟ ਦਾ ਤੁਹਾਨੂੰ ਪੰਦਰਾਂ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਬਾਅਦ ਚ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਵੀ ਮਿਲ ਜੂਗਾ, ਤੇ ਤੁਸੀਂ ਸਾਡੇ WhatsApp channel ਨੂੰ ਫੋਲੋ ਕੀਤਾ ਹੋਊਗਾ ਤਾਂ ਤੁਹਾਨੂੰ ਸਾਡੇ WhatsApp channel ਤੇ ਵੀ ਇਸ ਦਾ ਨੋਟੀਫਿਕੇਸ਼ਨ ਮਿਲ ਜੂਗਾ ਕਿ ਕੀ ਵੈਨਿਊ, ਕਦੋਂ ਟੈਸਟ ਰਹਿਣ ਵਾਲਾ ਤੇ ਕੀ ਵੈਨਿਊ ਤੇ ਕੀ ਉਸ ਦਾ ਸਿਲੇਬਸ ਰਹਿਣ ਵਾਲਾ ਹੈ। ਤੇ ਦਸ ਤਰੀਕ ਸ਼ਾਮ ਦੇ ਪੰਜ ਵਜੇ ਤੋਂ ਬਾਅਦ ਚ ਐਪਲੀਕੇਸ਼ਨ ਜੋ ਆਫਲਾਈਨ ਪਹੁੰਚਣਗੀਆਂ, ਉਹਨਾਂ ਨੂੰ ਰਿਜੈਕਟ ਕਰ ਦਿੱਤਾ ਜਾਊਗਾ। ਇਸ ਦੀ ਲਿਸਟ ਦਸ ਤਰੀਕ ਤੋਂ ਬਾਅਦ ਵਿੱਚ ਪਾ ਦਿੱਤੀ ਜਾਊਗੀ। ਤੇ ਐਡਰੈਸ ਜੋ ਤੁਸੀਂ ਪਾਉਣਾ ਜੀ, ਐਡਰੈਸ ਰਹਿਣ ਵਾਲਾ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸੰਗਰੂਰ, ਇਸ ਨਾਂ ਦੇ ਉੱਤੇ ਤੁਸੀਂ ਐਡਰੈਸ ਬਣਾ ਕੇ ਤੁਸੀਂ ਭੇਜਣਾ। ਤੇ ਇਸ ਦਾ ਐਪਲੀਕੇਸ਼ਨ ਫਾਰਮ ਜੋ ਹੈ ਡਿਸਟ੍ਰਿਕਟ ਵੈਬਸਾਈਟ ਦੇ ਉੱਤੇ ਮਿਲ ਜੂਗਾ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।